ਹਾਂਜੀ ਸਾਥੀਓ, ਅੱਜ ਸਰਦਾਰ Charanjit Singh Channi ਵੱਲੋਂ ਨਕੋਦਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਲੋਕਾਂ ਦੇ ਨਾਲ ਸੰਪਰਕ ਕੀਤਾ ਜਾ ਰਿਹਾ। ਸੋ ਇਸ ਸੰਬੰਧ ਵਿੱਚ ਉਹ Pind Shankar ਵਿਖੇ ਵੀ ਆਏ ਆ। ਸਾਡੇ ਨਾਲ paramjit Gill ਸਾਹਿਬ ਹਨ ਜੀ, SC department ਦੇ ਜੋ ਕਾਂਗਰਸ ਪਾਰਟੀ ਦੇ ਹਨ, ਚੇਅਰਮੈਨ ਸਾਹਿਬ ਜੀ ਹਨ ਸੋ ਦਿਹਾਤੀ ਦੇ। ਸਰ, ਅੱਜ Charanjit Singh Channi. ਹਾਂਜੀ, ਪਰਮਜੀਤ ਸਿੰਘ Gill ਸਾਹਿਬ, ਅੱਜ Charanjit Singh Channi ਜੀ Pind Shankar ਵਿਖੇ ਆਏ ਆ, ਭਰਵਾਂ ਹੁੰਗਾਰਾ ਆਪਾਂ ਦੇਖਿਆ ਆ। ਤੇ ਲੋਕ ਸਭਾ ਜਲੰਧਰ ਜਿਹੜੀ ਚੋਣ ਆ, ਕੀ ਲੱਗਦਾ ਕਿ Charanjit Singh Channi ਜਿਹੜੇ ਇੱਥੋਂ ਬਹੁਮਤ ਨਾਲ ਜਿੱਤ ਜਾਣਗੇ?
ਹਾਂਜੀ, ਅਸੀਂ ਤਾਂ ਆਪਣੇ ਵੱਲੋਂ ਬਹੁਤ ਜ਼ੋਰ ਲਾਉਂਦੇ ਹਾਂ। 100% Charanjit Singh Channi ਦਾ ਹੀ ਇੱਧਰੋਂ ਲੱਗ ਰਿਹਾ ਆ। ਔਰ ਜਿਹੜਾ ਸਾਡਾ Pind Shankar ਆ, ਪਿੰਡ ਬਹੁਤ ਵੱਡਾ ਆ, ਸਿਆਸਤੀ ਪਿੰਡ ਆ। ਇੱਥੇ ਦੇ ਵਜ਼ੀਰ ਜੋਗਿੰਦਰਪਾਲ ਪਾਂਡੇ ਹੋਣੀ ਸਾਰੇ ਇੱਥੇ ਦੇ ਰਹੇ ਆ ਜੀ।
ਸਰ, ਮੌਜੂਦਾ ਜੋ ਸਰਕਾਰ ਜਿਹੜੀ ਲੋਕਾਂ ਦੇ ਨਾਲ ਵਾਅਦੇ ਕਰਕੇ ਆਈ ਸੀ, ਝਾੜੂ ਸਰਕਾਰ, ਜਿਨ੍ਹਾਂ ਨੇ ਕਿਹਾ ਸੀ ਕਿ ਅਸੀਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਵੀ ਦੇਵਾਂਗੇ ਔਰ ਪਲੱਸ ਉਹਨਾਂ ਨੇ ਕਿਹਾ ਕਿ ਨਸ਼ੇ ਬੰਦ ਕਰਾਂਗੇ ਔਰ ਬਹੁਤ ਸਾਰੇ ਹੋਰ ਵੀ ਮੁੱਦੇ ਸਨ, ਕੀ ਉਹ ਆਪਣੇ ਵਾਅਦੇ 'ਤੇ ਖਰੀ ਉਤਰੀ ਹੈ?
ਨਹੀਂ ਜੀ, ਆਮ ਪਾਰਟੀ ਆਪਣੇ ਵਾਅਦਿਆਂ 'ਤੇ ਖਰੀ ਨਹੀਂ ਉਤਰੀ। ਔਰ ਜੇ ਤੁਸੀਂ ਬਿਜਲੀ ਦਾ ਵੀ ਲਾਓ, Charanjit Singh Channi ਨੇ ਲੱਖਾਂ ਲੱਖਾਂ ਰੁਪਈਆ ਬਿੱਲ ਸੀਗਾ ਗਰੀਬਾਂ ਦਾ, ਤਾਰਾਂ ਕੱਟੀਆਂ ਸੀ, ਇਹਨਾਂ ਨੇ ਲਵਾਈਆਂ ਆ। ਔਰ ਇਹਨਾਂ ਨੇ ਚਲੋ ਜੇ ਉਹਨਾਂ ਦਾ ਡਿਸੀਜਨ ਸਹੀ ਸੀ, ਇਹਨਾਂ ਨੇ ਜਿਹੜੀ 5 ਰੁਪਈਏ ਯੂਨਿਟ ਘੱਟ ਕੀਤੀ ਸੀਗੀ ਔਰ ਉਹਦਾ ਫਾਇਦਾ ਬਹੁਤ ਸੀਗਾ। ਲੇਕਿਨ ਇਹਨਾਂ ਨੇ ਹੁਣ ਜਿਹੜੀ 600 300 ਯੂਨਿਟ ਕੀਤੀ ਆ, ਉਹ ਤੋਂ ਇੱਕ ਵੀ ਟੱਪ ਜਾਵੇ ਅਤੇ ਲੋਕਾਂ ਦਾ ਲੱਖਾਂ ਲੱਖਾਂ ਰੁਪਈਆ ਬਿੱਲ ਆ ਰਿਹਾ ਆ ਇਸ ਵੇਲੇ। ਔਰ ਨਸ਼ਾ ਮੁਕਤ ਤਾਂ ਬਿਲਕੁਲ ਨਹੀਂ ਹੋਇਆ, ਉਸ ਤੋਂ ਜ਼ਿਆਦਾ ਹੋ ਗਿਆ ਜੀ।
ਸਰ, ਜਿੱਦਾਂ ਪਿੱਛੇ ਆਪਾਂ ਪਿਛਲੇ ਮਹੱਲੇ ਵਿੱਚ ਵੀ ਮਹਿਲਾਵਾਂ ਵੱਲੋਂ ਕਿਹਾ ਗਿਆ ਸੀਗਾ ਕਿ ਪਹਿਲੇ ਸਮੇਂ ਵਿੱਚ ਜਿਹੜੀਆਂ ਸਰਕਾਰਾਂ ਸੀਗੀਆਂ, ਚਾਹੇ ਕਾਂਗਰਸੀ ਚਾਹੇ ਅਕਾਲੀ ਸੀ, ਉਸ ਸਮੇਂ ਉਹਨਾਂ ਨੂੰ ਜਿਹੜੀ ਕਣਕ ਵਗੈਰਾ ਵਧੀਆ ਤਰੀਕੇ ਨਾਲ ਮਿਲ ਜਾਂਦੀ ਸੀ, ਕਿ ਮੌਜੂਦਾ ਜੋ ਹੁਣ ਆਮ ਆਦਮੀ ਪਾਰਟੀ ਰਾਜ ਵਿੱਚ ਕਈ ਵਾਰੀ ਆਉਂਦੀ, ਕਈ ਵਾਰ ਨਹੀਂ ਆਉਂਦੀ, ਕੀ ਕਹਿਣਾ ਚਾਹੋਗੇ ਇੱਥੇ ਜੀ?
ਇਹ ਇਹਨਾਂ ਨੇ ਜੀ ਕਣਕ ਤਾਂ ਜਿਹੜੀ ਪਹਿਲਾਂ 2 ਰੁਪਈਏ ਮਿਲਦੀ ਸੀ ਕਣਕ ਕਿੱਲੋ, ਉਹ ਤਾਂ ਬਿਲਕੁਲ ਬੰਦ ਕਰ ਦਿੱਤੀ ਆ। ਹੁਣ ਜਿਹੜੀ ਕਣਕ ਆ ਰਹੀ ਆ ਸੈਂਟਰ ਦੀ ਆ ਰਹੀ 15-15 ਕਿੱਲੋ, ਉਹ ਤਾਂ ਬਿਲਕੁਲ ਬੰਦ ਆ। ਔਰ ਹਜ਼ਾਰ ਹਜ਼ਾਰ ਰੁਪਈਆ ਹੀ ਜਿਹੜਾ ਮਹਿਲਾਵਾਂ ਨੂੰ ਪਾਉਣ ਨੂੰ ਕਿਹਾ ਇਹਨਾਂ ਨੇ, ਉਹ ਤਾਂ ਬਿਲਕੁਲ ਆ ਹੀ ਨਹੀਂ ਰਿਹਾ ਜੀ, ਹਜ਼ਾਰ ਹਜ਼ਾਰ ਰੁਪਈਆ।
ਸਰ, ਇਹ ਸਰਕਾਰ ਜਿਹੜੀ ਆ ਝਾੜੂ ਸਰਕਾਰ ਸੀਗੀ, ਇਹ ਬਦਲਾਅ ਦੇ ਨਾਂ 'ਤੇ ਆਈ ਸੀਗੀ। ਬਦਲਾਅ ਤੁਸੀਂ ਦੇਖ ਸਕਦੇ ਹੋ ਕਿਹੋ ਜਿਹਾ ਹੋ ਰਿਹਾ, ਲੁੱਟਾਂ ਖੋਹਾਂ ਹਰ ਰੋਜ਼ ਹੀ, ਨਸ਼ੇ ਦੇ ਨਾਲ ਲੋਕ ਜਿਹੜੇ ਆ ਪਹਿਲਾਂ ਤੋਂ ਵੀ ਜ਼ਿਆਦਾ ਹੋ ਗਏ ਆ। ਕੀ ਤੁਹਾਨੂੰ ਲੱਗਦਾ ਕਿ ਇਹ ਜਿਹੜੀ ਸਰਕਾਰ ਨੇ ਲੋਕਾਂ ਦੇ ਨਾਲ ਧੋਖਾ ਕੀਤਾ?
ਦੇਖੋ ਜੀ, ਬਦਲਾਅ ਦੇ ਨਾਂ 'ਤੇ ਧੋਖਾ ਹੀ ਕੀਤਾ ਆ। ਜੇ ਤੁਸੀਂ ਅੰਦਾਜ਼ਾ ਲਾਓ ਵੀ ਆਪਣੇ ਇੱਥੇ ਪੰਜਾਬ ਦੇ ਵਿੱਚ ਇੰਨੇ ਲੋਕ ਮਰੇ ਆ, ਗੋਲੀ ਕਾਂਡ ਹੋਏ ਆ, ਲੁੱਟਾਂ ਖੋਹਾਂ ਬਹੁਤ ਜ਼ਿਆਦੀਆਂ ਔਰ ਨਸ਼ਾ ਬਹੁਤ ਜ਼ਿਆਦਾ ਅੱਗੇ ਨਾਲੋਂ ਹੋ ਗਿਆ। ਜੇ ਆਪਾਂ ਸ਼ੰਕਰ 'ਚ ਵੀ ਦੇਖੀਏ, ਸ਼ੰਕਰ 'ਚ ਵੀ ਨਸ਼ਾ ਬਹੁਤ ਜ਼ਿਆਦਾ ਅੱਗੇ ਨਾਲੋਂ ਹੋ ਗਿਆ ਆ, ਲੇਕਿਨ ਨਸ਼ਾ ਘੱਟਦਾ ਨਹੀਂ ਗਾ ਆ ਜੀ। ਨਸ਼ਾ ਘਟੂਗਾ ਤਾਂ ਆਪਣਾ ਅਗਾਂਹ ਵਧੀਆ ਹੋਊਗਾ ਜੀ, ਨੌਜਵਾਨੀ ਪੀੜ੍ਹੀ ਆ ਜਿਹੜੀ ਇਹ ਠੀਕ ਰਹੂਗੀ।
ਸਰ, ਲਾਸਟ ਸਵਾਲ ਆ, ਸ਼ੰਕਰ ਵਿੱਚੋਂ ਕਿੰਨੀਆਂ ਵੋਟਾਂ ਦੇ ਨਾਲ ਚੰਨੀ ਨੂੰ ਜਿਹੜਾ ਲੀਡ ਦਵਾਉਂਗੇ?
ਦੇਖੋ ਜੀ, ਅਸੀਂ ਵੱਧ ਤੋਂ ਵੱਧ ਲੀਡ ਦਿਵਾਉਣ ਦੀ ਕੋਸ਼ਿਸ਼ ਕਰਾਂਗੇ ਜਿੰਨੀ ਵੀ ਹੋ ਸਕੇ। ਲੇਕਿਨ ਪਹਿਲੋਂ ਤੋਂ ਪਿੰਡ ਸਿਆਸਤੀ ਰਿਹਾ, ਇਹ ਕਾਂਗਰਸੀ ਪਿੰਡ ਰਿਹਾ ਆ, ਲੇਕਿਨ ਥੋੜ੍ਹੀਆਂ ਅੜਚਨਾਂ ਦੇ ਕਰਕੇ ਇਹ ਪਿੰਡ ਹੌਲੀ ਹੌਲੀ ਵੋਟਾਂ ਘੱਟਦੀਆਂ ਗਈਆਂ, ਨਹੀਂ ਤਾਂ 17 ਤੋਂ ਪਾਰ ਲੈ ਕੇ ਜਾਂਦੀ ਸੀ ਇਹ ਵੋਟਾਂ, 1700 ਤੋਂ ਪਾਰ।
ਧੰਨਵਾਦ Gill ਸਾਹਿਬ।